ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਸਤਾਈ ਜੂਨ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਇਹ ਵੀਡੀਓ ਬਣ ਰਹੀ ਹੈ ਤੇ ਤੀਹ ਜੂਨ ਦੋ ਹਜ਼ਾਰ ਪੱਚੀ ਜਾਂ ਦੋ ਜੁਲਾਈ ਦੋ ਹਜ਼ਾਰ ਪੱਚੀ ਤੱਕ ਦੇ ਮੌਸਮ ਦੀ ਆਪਾਂ ਗੱਲ ਕਰਾਂਗੇ। ਸਕਰੀਨ ਤੁਸੀਂ ਦੇਖ ਰਹੇ ਹੋ ਆਪਣੀ, ਤੇ ਲਾਲ ਹੈ ਕਿਤੇ ਪੀਲਾ ਹੈ, ਤਾਂ ਵਰਖਾ ਦੀ ਸੰਭਾਵਨਾ ਹੈ। ਕੁੱਲ ਮਿਲਾ ਕੇ ਜੇ ਆਪਾਂ ਅੱਗੇ ਆਪਾਂ ਦੋ ਜੁਲਾਈ ਜਾਂ ਇੱਕ ਜੁਲਾਈ ਤੱਕ ਦੇਖੀਏ, ਖਾਸ ਤੌਰ ਤੇ ਇੱਕ ਜੁਲਾਈ ਤੱਕ ਰੇਨ ਐਕਿਊਮੂਲੇਸ਼ਨ ਦੇਖਦੇ ਹਾਂ, ਗੁਰਦਾਸਪੁਰ ਤੋਂ ਲੈ ਕੇ ਸਹਾਰਨਪੁਰ ਤੱਕ, ਫਿਰ ਥੱਲੇ ਨੂੰ ਪਾਣੀਪਤ, ਜਿੰਨਾ ਗੂੜਾ ਰੰਗ ਹੈ, ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ ਤੇ ਆਹ ਏਰੀਆ ਦੇ ਵਿੱਚ ਹੀ ਵਧੀਆ ਵਰਖਾ ਹੋਏਗੀ। ਕਹਿਣ ਦਾ ਮਤਲਬ ਇਹ ਹੈਗਾ, ਮਾਨਸੂਨ ਭਾਵੇਂ ਸਮੇਂ ਤੋਂ ਪਹਿਲਾਂ ਆ ਗਿਆ, ਹਜੇ ਤੱਕ ਕਈ ਸਾਰੇ ਏਰੀਏ ਇਹੋ ਜਿਹੇ ਬਚੇ ਆ ਜਿੱਥੇ ਵਰਖਾ ਨਹੀਂ ਹੋਈ ਤੇ ਵਰਖਾ ਨਾ ਹੋਣ ਕਰਕੇ ਕਿਸਾਨ ਵੀਰ ਪਰੇਸ਼ਾਨ ਨੇ। ਪਰੰਤੂ ਹੁਣ ਅਗਲੇ ਦਿਨਾਂ ਦੇ ਵਿੱਚ ਇੱਕ ਚੰਗੀ ਵਰਖਾ ਹੋਣ ਦੀ ਸੰਭਾਵਨਾ ਹੈ, ਤਾਂ ਜੋ ਸੰਭਾਵਨਾ ਹੈ ਉਹਦੇ ਸੰਬੰਧੀ ਹੀ ਇੱਥੇ ਗੱਲ ਕਰਨ ਲੱਗੇ ਹਾਂ। ਪਹਿਲਾਂ ਮੇਰੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈਗੀ ਹੈ ਕਿ ਮਾਨਸੂਨ ਦੇ ਵਿੱਚ ਪ੍ਰੈਡਿਕਸ਼ਨ ਜਿਹੜੀ ਹੈਗੀ ਹੈ ਤਾਂ ਠਾਂ ਥੋੜ੍ਹੀ ਬਹੁਤ ਹੁੰਦੀ ਹੈ, ਲੇਕਿਨ ਫਿਰ ਵੀ ਜਿਹੜੇ ਅਗਲੇ ਦਿਨ ਹੈ ਵਰਖਾ ਦੇ ਹੈਗੇ ਹੈ। ਹੁਣ ਗੱਲ ਸਭ ਤੋਂ ਪਹਿਲਾਂ ਹਿਮਾਚਲ ਦੀ ਕਰਾਂਗਾ। ਹਿਮਾਚਲ ਦੇ ਵਿੱਚ ਜਿਵੇਂ ਪਿਛਲੇ ਸਿਸਟਮ ਦੇ ਵਿੱਚ ਮੀਂਹ ਪਿਆ ਕਾਫੀ, ਸ਼ਿਮਲੇ ਦੇ ਵਿੱਚ ਪਿਆ ਜਾਂ ਹੋਰ ਕਈ ਜਗ੍ਹਾ ਪਿਆ, ਕੁੱਲੂ ਦੇ ਵਿੱਚ ਪਿਆ, ਬੱਦਲ ਫਟੇ ਹੈ, ਲੋਕ ਰੁੜੇ ਹੈ, ਮੌਤਾਂ ਵੀ ਹੋਈਆਂ, ਤਾਂ ਇਹੋ ਜਿਹਾ ਕੁਝ ਦੁਬਾਰਾ ਫੇਰ ਹੋਣ ਵਾਲਾ ਹੈ। ਚਾਹੇ ਤੁਹਾਡਾ ਉੱਤਰਾਖੰਡ ਹੈ, ਚਾਹੇ ਤੁਹਾਡਾ ਹਿਮਾਚਲ ਪ੍ਰਦੇਸ਼ ਹੈ, ਪਹਾੜਾਂ ਦੇ ਉੱਪਰ ਚੰਗੀ ਵਰਖਾ ਹੋਣ ਵਾਲੀ ਹੈ, ਕਾਫੀ ਜ਼ਿਆਦਾ ਵਰਖੀ ਵਰਖਾ ਹੋਣ ਵਾਲੀ ਹੈ। ਇੱਥੋਂ ਤੱਕ ਕਿ ਉਨੱਤੀ ਤਰੀਕ ਨੂੰ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ, ਜਿਹਦੇ ਕਰਕੇ ਉਹਨਾਂ ਨੇ ਕਿਹਾ ਕਿ ਨਦੀਆਂ ਨਹਿਰਾਂ ਤੋਂ ਦੂਰ ਰਹੋ, ਨਾਲਿਆਂ ਤੋਂ ਦੂਰ ਰਹੋ, ਕਿਤੇ ਹੜ੍ਹ ਵਰਗੇ ਹਾਲਾਤ ਹੋ ਸਕਦੇ, ਪਿੱਛੇ ਵਾਲਾ ਕੰਮ ਹੋ ਸਕਦਾ। ਤਾਂ ਜੇਕਰ ਕੋਈ ਭਾਈ ਉੱਧਰ ਜਾ ਰਿਹਾ ਤੇ ਉਹ ਆਪਦਾ ਨਾ ਜਾਵੇ, ਤਾਂ ਇਹ ਹਾਲਾਤ ਉੱਥੇ ਬਣ ਸਕਦੇ ਆ। ਅਗਲੀ ਗੱਲ, ਭਾਰਤੀ MausamVibhag ਨੇ ਜੋ ਇਹ ਕਿਹਾ ਹੈਗਾ ਹੈ ਕਿ ਭਾਵੇਂ ਕਿ ਅਠਾਈ ਤਰੀਕ ਨੂੰ ਵਰਖਾ ਸ਼ੁਰੂ ਹੋ ਜਾਏਗੀ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਆਪਣਾ ਗੰਗਾਨਗਰ, ਹਨੂਮਾਨਗੜ੍ਹ ਇਸ ਏਰੀਏ ਦੇ ਵਿੱਚ, ਲੇਕਿਨ ਅਠਾਈ ਵਾਲੀ ਵਰਖਾ ਟੁੱਟਵੀਂ ਹੋਊਗੀ। ਉਨੱਤੀ ਅਤੇ ਤੀਹ ਨੂੰ ਜ਼ਿਆਦਾਤਰ ਹਿੱਸਾ ਵਰਖਾ ਕਵਰ ਕਰੇਗੀ ਤੇ ਵਰਖਾ ਇੱਕ, ਦੋ, ਤਿੰਨ ਜੁਲਾਈ ਤੱਕ ਵੀ ਜਾਰੀ ਰਹੇਗੀ। ਦੋ ਅਤੇ ਤਿੰਨ ਜੁਲਾਈ ਦੇ ਦਰਮਿਆਨ ਘਟੇਗੀ, ਇੱਕ ਨੂੰ ਜ਼ਿਆਦਾ ਏਰੀਏ 'ਚ ਵਰਖਾ ਹੋਵੇਗੀ। ਕਲੀਅਰ? ਇਹਦੇ ਨਾਲ ਇਹਨਾਂ ਨੇ ਜੋ ਵਾਰਨਿੰਗ ਜਾਰੀ ਕੀਤੀ ਹੈ ਉਹ ਤੁਹਾਡੇ ਲਈ ਪੜ੍ਹਨੀ ਜ਼ਰੂਰੀ ਹੈ, ਕਿਉਂਕਿ ਇਹ ਕਹਿ ਰਹੇ ਹੈ ਕਿ ਭਾਈ ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ ਤੁਹਾਡਾ ਸ਼ਿਮਲਾ, ਸਿਰਮੌਰ, ਅਲਮੋੜਾ, ਬਾਗੇਸ਼ਵਰ, ਚਮੋਲੀ, ਚੰਪਾਵਤ, ਦੇਹਰਾਦੂਨ, ਨੈਣੀਤਾਲ, ਪੌੜੀ ਗੜਵਾਲ, ਪਿਥੌਰਾਗੜ੍ਹ, ਰੁਦਰਪ੍ਰਯਾਗ, ਟਿਹਰੀ ਗੜਵਾਲ, ਉੱਤਰਕਾਸ਼ੀ ਜ਼ਿਲ੍ਹੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਫਲੈਸ਼ ਫਲੱਡ ਵਰਗੀ ਸਥਿਤੀ ਬਣ ਸਕਦੀ, ਕਿਤੇ ਅਚਾਨਕ ਫਲੱਡ ਆ ਸਕਦਾ, ਇਹੋ ਜਿਹੇ ਹਾਲਾਤ ਬਣ ਸਕਦੇ ਆ। ਠੀਕ ਹੈ, ਤਾਂ ਫੇਰ ਉੱਧਰ ਜਾਣ ਵਾਲੇ ਧਿਆਨ ਰੱਖਣਗੇ।
ਜੇਕਰ ਹੁਣ ਅਸੀਂ ਸਾਡੇ ਇੱਥੋਂ ਦੀ ਗੱਲ ਸ਼ੁਰੂ ਕਰੀਏ ਤਾਂ ਪੰਜਾਬ ਅਤੇ ਹਰਿਆਣਾ ਦੇ ਵਿੱਚ ਅਠਾਈ ਤਰੀਕ ਨੂੰ ਵਰਖਾ ਟੋਟਿਆਂ ਦੇ ਵਿੱਚ ਹੋ ਸਕਦੀ ਹੈ, ਜਿਹੜੀ ਕਿ ਵਰਖਾ ਅੱਗੇ ਵਧਦੀ ਵਧਦੀ ਜਿਹੜਾ ਹੈਗਾ ਤਿੰਨ ਤਰੀਕ ਤੱਕ ਕਈ ਸਾਰੇ ਹਿੱਸਿਆਂ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਦੇ ਵਿੱਚ ਹੋਏਗੀ। ਕਿਉਂ ਹੋਏਗੀ? ਕਿਉਂਕਿ ਪਿਛਲਾ ਸਿਸਟਮ ਅਸੀਂ ਦੇਖ ਰਹੇ ਸੀ ਕਿ ਜਿੱਥੇ ਖੜਾ ਸੀਗਾ ਉੱਥੇ ਹੀ ਖੜ ਕੇ ਲਗਾਤਾਰ ਮੀਂਹ ਪਾਈ ਜਾਂਦਾ ਸੀਗਾ, ਪਰੰਤੂ ਇਸ ਟਾਈਮ ਤੇ ਇਸ ਤਰ੍ਹਾਂ ਨਹੀਂ ਹੋਏਗਾ। ਇਸ ਟਾਈਮ ਤੇ ਅਪਰ ਏਅਰ ਸਾਈਕਲੋਨਿਕ ਸਰਕੂਲੇਸ਼ਨ ਜਿਹੜੀ ਹੈਗੀ ਆ ਰਾਜਸਥਾਨ ਦੇ ਉੱਪਰ ਬਣੀ ਹੋਈ ਹੈ, ਜਿਹੜੀ ਕਿ ਪੰਜ ਪੁਆਇੰਟ ਅੱਠ ਕਿਲੋਮੀਟਰ ਤੱਕ ਉੱਪਰ ਤੱਕ ਉਹ ਫੈਲੀ ਹੋਈ ਹੈ ਤੇ ਅਪਰ ਏਅਰ ਸਰਕੂਲੇਸ਼ਨ ਜਿਹੜੀ ਹੈਗੀ ਹੈ ਇਹਨੂੰ ਚੰਗੇ ਤਰੀਕੇ ਨਾਲ ਮਦਦ ਕਰ ਰਹੀ ਹੈ। ਇਹ ਸਿਸਟਮ ਜਿਹੜਾ ਹੈਗਾ ਤੇਜ਼ੀ ਦੇ ਨਾਲ ਘੁੰਮੇਗਾ ਤੇ ਆਉਣ ਵਾਲੇ ਜਿਹੜੇ ਹੈਗੇ ਆ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਜਾਂ ਕਹਿ ਲਓ ਕਿ ਦੋ ਤੋਂ ਤਿੰਨ ਦਿਨ ਦੇ ਵਿੱਚ ਮਾਨਸੂਨ ਪੂਰੇ ਦਾ ਪੂਰੇ ਭਾਰਤ ਨੂੰ ਕਵਰ ਕਰ ਲੇਗਾ। ਤੇ ਇਹ ਵਰਖਾ ਇੱਕ ਬੱਦਲ ਇੱਕ ਪਾਸੋਂ ਚੱਲ ਕੇ, ਜਿਵੇਂ ਕਿ ਮੈਂ ਮੇਰੇ ਫਿਰੋਜ਼ਪੁਰ ਦੀ ਗੱਲ ਕਰਾਂ, ਆਮ ਸਾਲਾਂ 'ਚ ਜਿਹੜਾ ਇਸ ਸਮੇਂ ਮੀਂਹ ਆਉਂਦਾ ਹੁੰਦਾ ਉਹ ਇਸ ਤਰ੍ਹਾਂ ਚੱਲਦਾ ਕਿ ਪਾਕਿਸਤਾਨ ਵਾਲੇ ਪਾਸੋਂ ਆਇਆ, ਪਾਕਿਸਤਾਨ ਵਾਲੇ ਪਾਸੋਂ ਆ ਕੇ ਫੇਰ ਉਹ ਜਿਹੜਾ ਹੈਗਾ ਚੰਡੀਗੜ੍ਹ ਤੱਕ ਪਹੁੰਚਦਾ ਤੇ ਜਿੱਥੇ ਤੱਕ ਜਾਂਦਾ ਲਗਾਤਾਰ ਜਿਹੜਾ ਹੈਗਾ ਭਾਰੀ ਵਰਖਾ ਕਰਦਾ ਜਾਂਦਾ। ਮੈਂ ਕਿ ਇਹ ਵਰਖਾ ਉਹ ਲੱਗ ਰਹੀ ਹੈ ਜਿਹੜੀ ਆਪਣੀ ਮਾਨਸੂਨੀ ਵਰਖਾ ਹੁੰਦੀ ਹੈ ਕਿ ਉਸ ਤਰੀਕੇ ਦੀ ਲੰਮੇ ਏਰੀਆ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ। ਅਠਾਈ ਤਰੀਕ ਨੂੰ ਟੁਕੜਿਆਂ ਦੇ ਵਿੱਚ ਵਰਖਾ ਹੈਗੀ ਹੈ ਜੀ। ਉਨੱਤੀ ਤਰੀਕ ਨੂੰ ਵਰਖਾ ਕਾਫੀ ਏਰੀਆ 'ਚ ਵੱਧ ਜਾਏਗੀ। ਤੀਹ ਨੂੰ ਫਿਰ ਜਿਹੜਾ ਹੈਗਾ ਦਿੱਲੀ ਤੋਂ ਲੈ ਕੇ ਜਿਹੜਾ ਹੈਗਾ ਕਈ ਸਾਰੇ ਹਿੱਸੇ ਹਰਿਆਣੇ ਦੇ ਤੇ ਹਰਿਆਣੇ ਨਾਲ ਆਪਣਾ ਜਿਹੜਾ ਸੰਗਰੂਰ ਵਗੈਰਾ ਹੈ ਨਾ, ਸੰਗਰੂਰ, ਪਟਿਆਲਾ, ਇਹ ਮਾਨਸਾ ਤੱਕ ਵੀ ਜਿਹੜਾ ਹੈਗਾ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਆ ਸਕਦੀ ਹੈ। ਤੇ ਇੱਕ ਤਰੀਕ ਨੂੰ ਫੇਰ ਇਸ ਤਰੀਕੇ ਦੇ ਹਾਲਾਤ ਹੈ, ਦੋ ਨੂੰ ਫਿਰ ਘਟੇਗਾ। ਤਾਂ ਕੁੱਲ ਮਿਲਾ ਕੇ ਜਿਹੜੀ ਹੈਗੀ ਵਰਖਾ ਅੱਗੇ ਜਿਹੜੀ ਹੈਗੀ ਆ ਅਲੱਗ-ਅਲੱਗ ਦਿਨਾਂ 'ਚ ਫਿਰ ਟੁੱਟਵੀਂ ਵਰਖਾ ਅਗਲੇ ਅੱਠ ਦਸ ਤਰੀਕ ਤੱਕ ਹੁੰਦੀ ਰਹੇਗੀ। ਤਾਂ ਜਲਦੀ ਜਲਦੀ ਆਪਾਂ ਕੰਪਲੀਟ ਕਰੀਏ। ਹਿਮਾਚਲ ਕਲੀਅਰ ਹੋ ਗਿਆ ਕਿ ਹਿਮਾਚਲ ਦੇ ਵਿੱਚ ਕਾਫੀ ਜ਼ਿਆਦਾ ਵਰਖਾ ਹੈਗੀ ਹੈ। ਪੰਜਾਬ ਦੇ ਵਿੱਚ ਜੇ ਗੱਲ ਕਰਾਂਗੇ ਆਪਾਂ ਤਾਂ ਅਠਾਈ ਤਰੀਕ ਨੂੰ ਟੁਕੜਿਆਂ ਦੀ ਵਰਖਾ ਸ਼ੁਰੂ ਹੈ ਤੇ ਕੁਝ ਹਿੱਸਿਆਂ ਦੇ ਵਿੱਚ ਅਠਾਈ ਤਰੀਕ ਨੂੰ ਵਰਖਾ ਹੋਵੇਗੀ, ਜਿਹਦੇ ਵਿੱਚ ਕਿ ਇੱਕ ਦੋ ਹਿੱਸਿਆਂ ਦੀ ਭਾਰੀ ਵਰਖਾ ਵੀ ਹੋ ਸਕਦੀ ਹੈ। ਲੇਕਿਨ ਜਿਵੇਂ ਆਪਾਂ ਉਨੱਤੀ ਤਰੀਕ ਨੂੰ ਜਾਂਦੇ ਹਾਂ, ਠੀਕ ਹੈ, ਉਨੱਤੀ ਤਰੀਕ ਨੂੰ ਅਠਾਈ ਨੂੰ ਵਰਖਾ ਹੈ, ਲੇਕਿਨ ਮੇਨ ਸਿਸਟਮ ਜਿਹੜਾ ਹੈਗਾ ਆਪਾਂ ਕਹਾਂਗੇ ਉਨੱਤੀ ਤੋਂ, ਤਾਂ ਉਨੱਤੀ ਨੂੰ ਜਿਵੇਂ ਤੁਸੀਂ ਜਾਂਦੇ ਹੋ ਤਾਂ ਤੁਹਾਡੇ ਹਲਕੀ ਤੋਂ ਦਰਮਿਆਨੀ ਵਰਖਾ ਸੰਗਰੂਰ, ਪਟਿਆਲੇ ਦੇ ਜ਼ਿਆਦਾਤਰ ਹਿੱਸੇ 'ਚ ਹੋਊਗੀ, ਠੀਕ ਹੈ, ਤੇ ਪਝੱਤਰ ਪਰਸੈਂਟ ਤੱਕ ਹਿੱਸਾ ਹਲਕੀ ਤੋਂ ਦਰਮਿਆਨੀ ਵਰਖਾ ਪਠਾਨਕੋਟ, ਹੁਸ਼ਿਆਰਪੁਰ, ਐਸਬੀਐਸ ਨਗਰ, ਰੂਪਨਗਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਲੁਧਿਆਣਾ, ਬਰਨਾਲਾ, ਮਾਨਸਾ, ਬਠਿੰਡਾ ਦਾ ਕਵਰ ਕਰੇਗੀ। ਹਲਕੀ ਤੋਂ ਦਰਮਿਆਨੀ ਵਰਖਾ ਕੁਝ ਕੁ ਥਾਵਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ 'ਚ ਘੱਟ ਵਰਖਾ, ਮਤਲਬ ਕਿ ਸਾਰਾ ਏਰੀਆ ਕਵਰ ਨਹੀਂ ਕਰੇਗੀ, ਜਿਵੇਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਜਲੰਧਰ, ਕਪੂਰਥਲਾ, ਠੀਕ। ਇਹ ਤੇ ਜਿਵੇਂ ਤੁਸੀਂ ਅੱਗੇ ਜਾਂਦੇ ਹੋ ਤਾਂ ਸੰਗਰੂਰ ਤੇ ਪਟਿਆਲਾ ਇਹਦੇ ਵਿੱਚ ਕੁਝ ਜਗ੍ਹਾ ਇਹੋ ਜਿਹੀਆਂ ਹੋਣਗੀਆਂ ਜਿੱਥੇ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ, ਲੇਕਿਨ ਪਠਾਨਕੋਟ, ਹੁਸ਼ਿਆਰਪੁਰ, ਐਸਬੀਐਸ ਨਗਰ, ਲੁਧਿਆਣਾ, ਬਰਨਾਲਾ, ਮਾਨਸਾ, ਰੂਪਨਗਰ, ਐਸਐਸ ਨਗਰ ਤੇ ਫਤਿਹਗੜ੍ਹ ਸਾਹਿਬ ਇਹਦੀਆਂ ਇੱਕ ਦੋ ਥਾਵਾਂ ਇਹਨਾਂ ਜ਼ਿਲ੍ਹਿਆਂ 'ਚ ਇਹੋ ਜਿਹੀਆਂ ਹੋਣਗੀਆਂ ਜਿੱਥੇ ਭਾਰੀ ਵਰਖਾ ਹੋਏਗੀ। ਜਿਵੇਂ ਤੁਸੀਂ ਉਨੱਤੀ ਤੋਂ ਤੀਹ ਨੂੰ ਜਾਂਦੇ ਹੋ, ਤੀਹ ਨੂੰ ਜਾਂਦੇ ਹੋ ਤਾਂ ਗੁਰਦਾਸ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਐਸਬੀਐਸ ਨਗਰ, ਲੁਧਿਆਣਾ, ਰੂਪਨਗਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ ਜ਼ਿਆਦਾਤਰ ਹਿੱਸੇ 'ਚ ਮੀਂਹ ਪਏਗਾ।
ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਮਾਨਸਾ, ਇਹਦੇ ਪਝੱਤਰ ਪਰਸੈਂਟ ਹਿੱਸੇ ਵਰਖਾ ਹੋ ਸਕਦਾ ਵਰਖਾ ਹੋ ਸਕਦੀ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਐਸਬੀਐਸ ਨਗਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸਐਸ ਨਗਰ ਤੇ ਰੂਪਨਗਰ, ਇਹਦੇ ਇੱਕ ਦੋ ਥਾਵਾਂ ਤੇ ਭਾਰੀ ਵਰਖਾ ਹੋ ਸਕਦੀ ਹੈ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਬਰਨਾਲਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਇੱਥੇ ਜਿਹੜਾ ਹੈਗਾ ਥੰਡਰਸਟਾਰਮ ਵੀ ਆ ਸਕਦਾ ਹੈ। ਜਿਹੜਾ ਜ਼ਿਲ੍ਹੇ ਤੁਹਾਡੇ ਇਹ ਕੁਝ ਜ਼ਿਲ੍ਹੇ ਰਹਿ ਜਾਣਗੇ, ਇਹਨਾਂ ਦੇ ਵਿੱਚ ਵਰਖਾ ਜਿਹੜੀ ਹੈਗੀ ਥੋੜ੍ਹੀ ਘੱਟ ਹੋਣ ਦੀ ਸੰਭਾਵਨਾ ਹੋਏਗੀ ਤੀਹ ਨੂੰ। ਫਾਜ਼ਿਲਕਾ ਤੇ ਨਾਲ ਉਹਦੇ ਸ਼੍ਰੀ ਮੁਕਤਸਰ ਸਾਹਿਬ ਤੇ ਬਠਿੰਡਾ, ਠੀਕ ਹੈ। ਤਾਂ ਆਪਾਂ ਜੇ ਇਸ ਨੂੰ ਜ਼ਿਲ੍ਹਿਆਂ 'ਚ ਨਾ ਬੰਨੀਏ ਤਾਂ ਆਪਾਂ ਨੂੰ ਇਸ ਤਰ੍ਹਾਂ ਕਵਾਂਗੇ, ਕਿਉਂਕਿ ਇਹ ਜਿਹੜਾ ਸਿਸਟਮ ਹੈ ਉਸ ਸਮੇਂ ਕਿਸ ਪਾਸੇ ਨੂੰ ਕਰਵਟ ਲੈਂਦਾ ਮੌਕਾ ਦੱਸੇਗਾ। ਕੁੱਲ ਮਿਲਾ ਕੇ ਹੈਗਾ ਕਿ ਇਹਨਾਂ ਦਿਨਾਂ 'ਚ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਕੁਝ ਜ਼ਿਲ੍ਹਿਆਂ 'ਚ ਹੋ ਸਕਦੀ ਹੈ, ਚੰਗੀ ਵਰਖਾ ਹੋਣ ਦੀ ਸੰਭਾਵਨਾ ਅੱਗੇ ਹੈਗੀ ਹੈ। ਜੇ ਗੱਲ ਕਰੋਗੇ ਹਰਿਆਣੇ ਦੀ, ਹਰਿਆਣਾ ਵੀ ਜਿਹੜਾ ਹੈਗਾ ਇਸ ਸਮੇਂ ਚੰਗੀ ਵਰਖਾ ਦੇਖੇਗਾ। ਹਰਿਆਣੇ ਦੇ ਵਿੱਚ ਜ਼ਿਆਦਾਤਰ ਏਰੀਆ ਵਰਖਾ ਇਸ ਸਮੇਂ ਕਵਰ ਕਰੇਗੀ। ਅਠਾਈ ਤਰੀਕ ਨੂੰ ਟੁਕੜਿਆਂ ਦੇ ਵਿੱਚ ਵਰਖਾ ਹੋਏਗੀ, ਉਨੱਤੀ ਅਤੇ ਤੀਹ ਨੂੰ ਫਿਰ ਜ਼ਿਆਦਾਤਰ ਹਿੱਸਾ ਵਰਖਾ ਕਵਰ ਕਰੇਗੀ। ਤਾਂ ਉਸੇ ਸਮੇਂ ਜਿਹੜਾ ਹੈਗਾ ਆਪਣਾ ਡੱਬਵਾਲੀ ਜਿਹੜਾ ਹੈਗਾ ਫਤਿਹਾਬਾਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤਾਂ ਉਨੱਤੀ ਅਤੇ ਤੀਹ ਦੇ ਦਰਮਿਆਨ ਹਰਿਆਣੇ ਦੇ ਵਿੱਚ ਹੀ ਕਾਫੀ ਚੰਗੀ ਵਰਖਾ ਮਿਲ ਸਕਦੀ ਹੈ। ਹਾਂ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਸੋਨੀਪਤ, ਪਾਣੀਪਤ, ਜੀਂਦ, ਇਹਦੇ ਇੱਕ ਦੋ ਥਾਂ ਇਹੋ ਜਿਹੇ ਹੋਣਗੇ ਨਾ ਜ਼ਿਲ੍ਹੇ ਜਿੱਥੇ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਪੰਚਕੂਲਾ, ਫਤਿਹਾਬਾਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਰੋਹਤਕ, ਝੱਜਰ, ਗੁਰੂਗ੍ਰਾਮ, ਫਰੀਦਕੋਟ, ਫਰੀਦਾਬਾਦ, ਇੱਥੇ ਜਿਹੜਾ ਹੈਗਾ ਭਾਰੀ ਵਰਖਾ ਹੋ ਸਕਦੀ ਹੈ। ਤਾਂ ਇਸੇ ਅਨੁਸਾਰ ਜਿਹੜਾ ਹੈਗਾ ਜੇਕਰ ਤੁਸੀਂ ਇਹ ਉਨੱਤੀ ਤਰੀਕ, ਤੀਹ ਤਰੀਕ ਨੂੰ ਦੇਖੋਗੇ ਤਾਂ ਤੀਹ ਤਰੀਕ ਨੂੰ ਵੀ ਕੁਝ ਜ਼ਿਲ੍ਹੇ ਇਹੋ ਜਿਹੇ ਹੋਣਗੇ ਜਿੱਥੇ ਕਿ ਭਾਰੀ ਵਰਖਾ ਹੋ ਸਕਦੀ ਹੈ, ਜਿਵੇਂ ਕਿ ਤੁਹਾਡੇ ਪੰਚਕੂਲਾ, ਜੀਂਦ, ਪਾਣੀਪਤ, ਸੋਨੀਪਤ ਅਤੀ ਭਾਰੀ ਵਰਖਾ ਹੋ ਸਕਦੀ ਹੈ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਤੇ ਜ਼ਿਆਦਾਤਰ ਏਰੀਆ ਵਰਖਾ ਕਵਰ ਕਰੇਗੀ। ਲਗਭਗ ਸਾਰੇ ਹੀ ਹਰਿਆਣੇ ਨੂੰ ਵਰਖਾ ਇਸ ਸਮੇਂ ਕਵਰ ਕਰੇਗੀ ਤੇ ਮਾਨਸੂਨ ਪੂਰਾ ਹਰਿਆਣਾ ਕਵਰ ਕਰ ਸਕਦੀ ਹੈ। ਜੰਮੂ ਦੇ ਵਿੱਚ ਵੀ ਇਸ ਸਮੇਂ ਚੰਗੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ, ਠੀਕ ਹੈ। ਜੇ ਗੱਲ ਕਰਾਂ ਮੈਂ ਹੁਣ ਰਾਜਸਥਾਨ ਦੀ, ਰਾਜਸਥਾਨ ਦੇ ਵਿੱਚ ਭਾਵੇਂ ਕਿ ਵਰਖਾ ਬਹੁਤ ਸੋਹਣੀ ਵਰਖਾ ਦੇਖਣ ਨੂੰ ਮਿਲ ਰਹੀ ਹੈ, ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਵਰਖਾ ਹੋ ਚੁੱਕੀ ਹੈ ਤੇ ਅਠਾਈ ਤਰੀਕ ਨੂੰ ਜਿਹੜਾ ਹੈਗਾ ਕਈ ਸਾਰੇ ਹਿੱਸਿਆਂ ਦੇ ਵਿੱਚ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਲੇਕਿਨ ਜਿਵੇਂ ਤੁਸੀਂ ਜਿਹੜਾ ਹੈਗਾ ਅੱਗੇ ਜਾਓਗੇ ਦੁਬਾਰਾ ਤੋਂ ਜਿਹੜਾ ਹੈਗਾ ਅਠਾਈ ਤਰੀਕ ਤੋਂ ਬਾਅਦ ਦੇ ਵਿੱਚ ਤੀਹ, ਉਨੱਤੀ ਅਤੇ ਤੀਹ ਜਿਹੜੀ ਤਰੀਕ ਹੈਗੀ ਹੈ, ਮਾਫ ਕਰਨਾ, ਤੀਹ ਅਤੇ ਇੱਕ ਦੇ ਦਰਮਿਆਨ ਸ਼੍ਰੀ ਗੰਗਾਨਗਰ ਤੇ ਹਨੂੰਮਾਨਗੜ੍ਹ, ਇਹਦੇ ਕਈ ਸਾਰੇ ਹਿੱਸਿਆਂ ਦੇ ਵਿੱਚ ਆਪਾਂ ਉਨੱਤੀ, ਹਨੂੰਮਾਨਗੜ੍ਹ 'ਚ ਉਨੱਤੀ, ਤੀਹ ਅਤੇ ਇੱਕ ਜੁਲਾਈ ਦੇ ਦਰਮਿਆਨ ਕਈ ਹਿੱਸਿਆਂ ਦੇ ਤੇਜ਼ ਵਜਰਪਾਤ, ਤੇਜ਼ ਹਵਾ ਦੇ ਨਾਲ ਮੀਂਹ ਪੈ ਸਕਦਾ ਹੈ। ਯੂਪੀ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਹੈ ਤੇ ਮੇਘ ਗਰਜਨ ਹੋ ਸਕਦਾ, ਕੋਈ ਥਾਵਾਂ ਤੇ ਅਤੀ ਭਾਰੀ ਵਰਖਾ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਫਿਰ ਵੀਡੀਓ ਬਹੁਤ ਲੰਬੀ ਹੋ ਗਈ ਹੈ। ਜਿਹੜੇ ਆਉਣ ਵਾਲੇ ਦਿਨ ਹੈ ਇਹਨਾਂ ਦੇ ਵਿੱਚ ਚੰਗੀ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਤਾਂ ਅਸੀਂ ਅਰਦਾਸ ਕਰਦੇ ਹਾਂ ਕਿ ਸੁੱਖ ਸ਼ਾਂਤੀ ਦੀ ਵਰਖਾ ਹੋਵੇ ਤੇ ਜਿਹੜੇ ਏਰੀਆ 'ਚ ਵਰਖਾ ਨੂੰ ਤਰਸ ਰਹੇ ਉੱਥੇ ਵੀ ਮੀਂਹ ਪਵੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।